ਅਤੀ ਸ਼ਰਮਨਾਕ ਘਟਨਾ ਅੱਜ ਪੰਜਾਬ ਦੇ ਅੰਦਰ ਫਿਰ ਵਾਪਰੀ ਆ ਕਿ ਜ਼ਮੀਨ ਦੇ ਟੁਕੜੇ ਦੀ ਤਾਂ ਅਹਿਮੀਅਤ ਹੋ ਗਈ, ਪਰ ਨਾਲ ਦੇ ਜੰਮੇ ਭੈਣ ਭਰਾਵਾਂ ਦੀ ਕੋਈ ਅਹਿਮੀਅਤ ਹੀ ਸਾਡੇ ਮਨਾਂ ਦੇ ਵਿੱਚ ਨਹੀਂ ਰਹਿ ਗਈ ਆ। ਅੱਜ ਇੱਕ ਫੇਰ ਇੱਕ ਭਰਾ ਨੇ ਆਪਣੇ ਹੀ ਭਰਾ ਨੂੰ ਟਰੈਕਟਰ ਦੇ ਥੱਲੇ ਕੁਚਲ ਕੇ ਮਾਰ ਦਿੱਤਾ। ਜਦੋਂ ਇੱਕ ਭਰਾ ਆਪਣੇ ਨਾਨਕਿਆਂ ਦੇ ਘਰੋਂ ਆ ਰਿਹਾ ਸੀ, ਰਸਤੇ ਦੇ ਵਿੱਚ ਆ ਰਿਹਾ ਸੀ ਆਪਣੀ ਪਤਨੀ ਦੇ ਨਾਲ, ਤਾਂ ਦੂਸਰੇ ਭਰਾ ਨੇ ਜਦੋਂ ਦੇਖਿਆ ਕਿ ਮੇਰਾ ਭਰਾ ਆ ਰਿਹਾ ਤੇ ਸਾਡਾ ਜ਼ਮੀਨੀ ਵਿਵਾਦ ਆ, ਸਾਡਾ ਰੌਲਾ ਚੱਲਦਾ, ਤੇ ਉਹਨੂੰ ਭਰਾ ਨੂੰ ਦੇਖਦੇ ਹੀ ਗੁੱਸਾ ਚੜ ਗਿਆ ਤੇ ਭਰਾ ਨੇ ਆਪਣੇ ਹੀ ਭਰਾ ਦੇ ਉੱਪਰ ਟਰੈਕਟਰ ਚੜਾ ਕੇ ਉਹਨੂੰ ਕੁਚਲ ਕੇ ਮਾਰ ਦਿੱਤਾ। ਬੇਹੱਦ ਮੰਦਭਾਗੀ ਘਟਨਾ ਅੱਜ ਬਰਨਾਲਾ ਦੇ ਕਾਲੇਕੇ ਤੋਂ ਸਾਹਮਣੇ ਆ ਰਹੀ ਆ। ਦੱਸਿਆ ਜਾ ਰਿਹਾ ਕਿ ਜੋਗਿੰਦਰ ਸਿੰਘ, ਜੋ ਪੁਲਿਸ ਦੇ ਵਿੱਚ ਏਐਸਆਈ ਤਾਇਨਾਤ ਸੀ, ਉਹ ਆਪਣੀ ਪਤਨੀ ਵੀਰਪਾਲ ਵੀਰਪਾਲ ਕੌਰ ਦੇ ਨਾਲ ਆਪਣੇ ਨਾਨਕਿਆਂ ਘਰੋਂ ਆ ਰਿਹਾ ਸੀ ਤੇ ਉਹਦੇ ਭਰਾ ਸੁਖਦੇਵ ਤੇ ਉਹਦੇ ਪੁੱਤ ਨੇ ਜਦੋਂ ਆਪਣੇ ਆਪ- ਦੂਸਰੇ ਭਰਾ ਨੂੰ ਦੇਖਿਆ ਤਾਂ ਉਹਨੂੰ ਉਹਨੂੰ ਦੇਖਦੇ ਗੁੱਸਾ ਚੜ ਗਿਆ, ਕਿਉਂਕਿ ਉਹਨਾਂ ਦੀ ਆਪਸ ਵਿੱਚ ਤਨਾ ਤਨੀ ਰਹਿੰਦੀ ਸੀ, ਤਾਂ ਜ਼ਮੀਨੀ ਵਿਵਾਦ ਦਾ ਰੌਲਾ ਸੀ। ਉਸੇ ਹੀ ਵਿਵਾਦ ਕਰਕੇ, ਉਸੇ ਹੀ ਤਨਾ ਤਨੀ ਕਰਕੇ ਦੱਸਿਆ ਜਾ ਰਿਹਾ ਕਿ ਪਹਿਲਾਂ ਤਾਂ ਉਹਨਾਂ ਨੇ ਜੋਗਿੰਦਰ ਸਿੰਘ ਦਾ ਮੋਟਰਸਾਈਕਲ ਰੋਕਿਆ, ਮੋਟਰਸਾਈਕਲ ਰੋਕ ਕੇ ਉਹਦੇ ਨਾਲ ਕੋਈ ਲੜਾਈ ਝਗੜਾ ਕੀਤਾ, ਤਾਂ ਫੇਰ ਮ- ਜਿਹੜਾ ਟਰੈਕਟਰ ਸੀ ਉਹਦੇ ਨਾਲ ਉਹਨੂੰ ਫੇਟ।